ਵਾਈਗੁਰ ਜੀ ਵਾਈਗੁਰ ਜੀ ਕੀ ਫਤਿਹ ਦਾਸ ਨਰਿੰਦਰ ਸਿੰਘ 4 ਨੰਬਰ ਅਖੰਡ ਪਾਟੀ ਸ਼੍ਰੀ ਦਰਬਾਰ ਸਾਹਿਬ ਹਰਿ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਹਾਂਜੀ ਬਗਵਾ ਮੋਟਰਸਾਈਕਲ ਹੋਇਆ ਉਹ ਵੀ ਗਾਇਬ ਹੋ ਗਈ ਹਾਂਜੀ ਬਗਵਾ ਮੋਟਰਸਾਈਕਲ ਮਿਲਿਆ ਜੀ ਤੁਹਾਨੂੰ ਹਾਂਜੀ ਪਰ ਉਹ ਨਹੀਂ ਮਿਲਿਆ ਉਹਦੀ ਨਿਆ ਨਵਾਂ ਦਵਾਤਾ ਜੀ ਹਾਂਜੀ ਹਾਂਜੀ ਉਹ ਮਿਲ ਗਿਆ ਪ੍ਰਸ਼ਾਸਨ ਨੇ ਲੱਭ ਕਰਿਆ ਨਹੀਂ ਨਹੀਂ ਉਹ ਜਿਹੜਾ ਮੋਟਰਸਾਈਕਲ ਗਵਾਚਾ ਉਹ ਤੇ ਹਲੇ ਮੈਨੂੰ ਮਿਲਿਆ ਨਹੀਂ ਆ ਭਾਈ ਸਾਬ ਭਾਈ ਸਾਹਿਬ ਭਾਈ ਭਪਿੰਦਰ ਸਿੰਘ ਜੀ ਗਦਲੀ ਜੋ ਕਿ ਕੌਮ ਦੇ ਹੀਰੇ ਨੇ ਜਿਨ੍ਹਾਂ ਨੇ ਇੱਕ ਗਰੀਬ ਦੀ ਬਾਹ ਫੜੀ ਆ ਤੇ ਚਲੋ ਹੋਰ ਤੇ ਕਿਸ ਨੇ ਮੇਰੀ ਕਿਸ ਨੇ ਬਾਹ ਫੜੀ ਨਹੀਂ ਆ ਮੈਂ ਭਾਈ ਸਾਹਿਬ ਭਾਈ ਭਵਿੰਦਰ ਸਿੰਘ ਦਲੀ ਦਾ ਆਪਣੇ ਤਹਿ ਦਲ ਉਤਰਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਮੇਰਾ ਇਨਾ ਮਾਨ ਸਨਮਾਨ ਕੀਤਾ ਗੱਤ ਸਿੰਘ ਇਹ ਅੱਗੇ ਵੀ ਪਾਰਟੀਆਂ ਦੀ ਬੜੀ ਸੇਵਾ ਕਰਦੇ ਆ ਇਹਨੇ ਲਾਕਡਾਊਨ ਦੌਰਾਨ ਕਈਆਂ ਦੇ ਘਰ ਕਿ ਬਣਾਏ ਨੇ ਕਈਆਂ ਦੁਆਰਸ਼ਿਕ ਕਈਆਂ ਧੀਆ ਤੱਕ ਦੇ ਕਾਰਜ ਕਰਾਏ ਨੇ ਕਿਸਦਾ ਵੀ ਉਹ ਚੀਜ਼ ਹੋ ਮੈਂ ਇਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਜਾਣਦਾ ਜੀ ਇਹਨਾਂ ਨੇ ਲਾਕਡਾਊਨ ਦੇ ਵਿੱਚ ਵੀ ਬਾਕੀਆਂ ਦਾ ਤਾਂ ਮੈਨੂੰ ਚਲੋ ਮੈਨੂੰ ਪਤਾ ਨਹੀਂ ਆ ਮੈਨੂੰ ਆਪਣਾ ਪਤਾ ਹੈ ਕਿ ਲੋਕਡਾਊਨ ਦੇ ਵਿੱਚ ਵੀ ਇਹਨਾਂ ਨੇ ਬੜਿਆਂ ਨੂੰ ਅਖੰਡ ਪਾਟੇ ਸਿੰਘਾਂ ਨੂੰ ਗਰੰਤੀ ਸਿੰਘਾਂ ਨੂੰ ਜਿਨ੍ਹਾਂ ਨੂੰ ਵੀ ਲੋੜ ਸੀ ਰਾਸ਼ਨ ਦੀ ਪੈਸੇ ਥੇਲੇ ਦੀ ਇਹਨਾਂ ਨੇ ਮਦਦ ਕੀਤੀ ਹੈ ਅਗਾਹ ਧੀਆਂ ਦੇ ਕਾਰਜ ਸਵਾਰਦੇ ਰਹੇ ਨੇ ਅਗਾਹ ਉਹਨਾਂ ਵਾਲੇ ਸਮੇਂ ਵਿੱਚ ਵੀ ਮਾਰੇ ਇਹਨਾਂ ਨੂੰ ਸੰਪੂਰਨ ਦੇਰ ਰੁਕਤ ਤੰਦਰੁਸਤੀ ਦਾਤ ਬਖਸ਼ਿਸ਼ ਕਰਨ ਇਸੇ ਤਰ੍ਹਾਂ ਦੇਸ਼ ਕੌਮ ਪੰਥ ਦੀ ਸੇਵਾ ਕਰਦੇ ਰਹੇ ਜੀ ਜੀ ਆਪਾ ਬਾਬਾ ਜੀ ਤੁਹਾਡੇ ਜੋ ਦੁਬਾਰਾ ਮੋਟਰਸਾਈਕਲ ਨਹੀਂ ਲਿਆ ਜਾਣਾ ਜੀ ਨਾ ਬਾਬਾ ਜੀ ਅੱਜ ਭਾਈ ਸਾਹਿਬ ਦਿੰਦੇ ਨਹੀਂ ਨਹੀਂ ਜੀ ਨਹੀਂ ਇਹ ਤਾਂ ਬਹੁਤ ਮੁਸ਼ਕਲ ਹੀ ਮੇਰੇ ਕੋ ਤਾਂ ਸੈਕ ਨਹੀਂ ਵਾਲੇ ਲਿਆ ਜਾਂਦੇ ਸੀ ਤੇ ਮੋਟਰਸਾਈਕਲ ਤੇ ਬਹੁਤ ਦੂਰ ਦੀ ਗਲੀ ਹੈ ਮੇਰੇ ਕੋ ਮੈਨੂੰ ਲੱਗਦਾ ਨਹੀਂ ਜੀ ਸਸਤਾ ਕੰਮ ਕਰਦੇ ਹੋ ਐਸ ਜੀ ਪੀ ਸੀ ਆਰ 허ਬਾ ਦਾ ਰਬਾ ਦਾ ਬਜਟ ਆ ਕਿਉਂ ਨਹੀਂ ਹੱਦ ਤੱਕ ਤੁਹਾਨੂੰ ਉਹਨਾਂ ਨੇ ਕਿਥੇ ਦੇ ਸਾਹ ਲਈ ਜਾ ਕੇ ਬੜੇ ਬੜੇ ਸਕੱਤਰ ਦੇ ਕੋਲ ਦੇ ਪ੍ਰਧਾਨ ਨੇ ਜਾ ਕੇ ਲਈਏ ਕਿ ਮੈਨੂੰ ਸਾਹਿਬ ਨੇ ਇੰਨਾ ਕਿਉਂ ਨਹੀਂ ਹੱਦ ਤੱਕ ਉਹਨਾਂ ਨੇ ਸਾਹ ਲਈ ਪੁੱਛਿਆ ਕਿਉਂ ਨਹੀਂ ਹੱਦ ਤੱਕ ਨਹੀਂ ਜੀ ਮੈਨੂੰ ਕਿਸੇ ਕਮੇਟੀ ਨੇ ਜਾਂ ਕਿਸੇ ਮੈਨਜਰ ਸਕੱਤਰ ਨੇ ਕਿਸੇ ਨੇ ਕਹਿ ਨਹੀਂ ਮੇਰੀ ਬਹਾਨੀ ਪੜੀ ਜੀ ਕੀ ਲੱਗਦਾ ਘਟਾ ਕਿਸੇ ਕਹਾ ਦਾ ਗੁਰੂ ਘਰ ਨਹੀਂ ਜਿੱਨੇ ਗੁਰੂ ਘਰ ਕਿਸੇ ਚੀਜ਼ ਦਾ ਘਟਾ ਨਹੀਂ ਹੈ ਜੀ ਹਾਂਜੀ ਭਾਈ ਸਾਹਿਬ ਜੀ ਦਾ ਨਾਮ ਦੱਸ ਕੀ ਆ ਜਿਹੜੀ ਜਗਾਏ ਹੋ ਬਹੁਤ ਬਹੁਤ ਤੇ ਮੱਢ ਚਾਰ ਕਿਧਾ ਆਇਆ ਨਾ ਮੋਟਰ ਲੱਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਭਪਿੰਦਰ ਸਿੰਘ ਹੈ ਜੀ ਅਸੀਂ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਅ ਗੁਰੂ ਰਾਮਦਾਸ ਜੀ ਦੀ ਕਿਰਪਾ ਸਰਕਾਰ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਾਂ ਹੁਣ ਅਸੀਂ ਕਹਿ ਸਕਦੇ ਹਾਂ ਕਿ ਤੇਰੀ ਉਹ ਟਾਸ਼ੀ ਨੇ ਚੁਆਏ ਕਿਉਂਕਿ ਸਾਡਾ ਤੇ ਸਾਂਚੈਰੀਟੇਵਲ ਸੁਸਾਇਟੀ ਵੱਲੋਂ ਤੇਰੀ ਉਹ ਟਾਸ਼ੀਆ ਨਾ ਬળે ਉੱਥੋਂ ਆਏ ਆ ਜੀ ਅਸੀਂ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਦਾ ਪਿਛਲੇ ਦਿਨੀ ਅਸੀਂ ਵੇਖ ਰਿਹਾ ਸੀ ਕਿ ਲੋਟੇਰੀਆ ਵੱਲੋਂ ਅਮਰਤ ਵੇਲੇ ਸਚਕਨ ਸ਼੍ਰੀ ਹਰਮੰਦਰ ਸਾਹਿਬ ਖੰਡ ਪਾਠੀ ਸਿੰਘ ਦੀ ਡਿਊਟੀ ਨਭਾਉਣ ਜਾਂਦੇ ਹੋਏ ਸਭ ਤੋਂ ਇਹ ਮੋਟਰਸਾਈਕਲ ਦੀ ਖੋਹ ਹੋਈ ਹੈ ਬੜੀ ਮੰਦ ਭਾਗੀ ਸਭ ਤੋਂ ਪਹਿਲਾਂ ਤੇ ਬੜੀ ਮੰਦ ਭਾਗੀ ਘਟਨਾ ਹੈ ਜਿਸ ਜਿਸ ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਤੇ ਗੁਰੂਆਂ ਪੀਰਾਂ ਦੀ ਰਹਿਣੀ ਹੈ ਔਰ ਇੱਥੇ ਇੰਨੀ ਲੋਟਕੋ ਵੱਧ ਚੁੱਕੀ ਹੈ ਨਸ਼ੇ ਕਾਰਨ ਹੈ ਉਸ ਦਾ ਨਸ਼ੇ ਨਸ਼ਿਆਂ ਦੀ ਲਤ ਪੂਰੀ ਕਰਨ ਵਾਸਤੇ ਲੋਟਕੋਵਾਂ ਤੇ ਉੱਤਰ ਆਏ ਨੇ ਲੋਕ ਤੇ ਉਹਨਾਂ ਦੇ ਹੌਸਲੇ ਇੱਥੋਂ ਤੱਕ ਬਲੰਦ ਹੋ ਗਏ ਨੇ ਇਥੋਂ ਤੱਕ ਉਹਨਾਂ ਦੇ ਹੌਂਸਲੇ ਵੱਧ ਚੁੱਕੇ ਨੇ ਕਿ ਉਹ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਹੀਂ ਬਖਸ਼ਦੇ ਗੁਰੂ ਘਰ ਦੇ ਰਾਗੀਆਂ ਨੂੰ ਵੀ ਅੰਮ੍ਰਿਤ ਵੇਲੇ ਜੋ ਹਰਮੰਦਰ ਸਾਹਿਬ ਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਉਹਨਾਂ ਨੂੰ ਕਿਸੇ ਕੋਲੋਂ ਮੋਬਾਈਲ ਖੋਹ ਲੈਂਦੇ ਨੇ ਕਿਸੇ ਕੋਲੋਂ ਮੋਟਰਸਾਈਕਲ ਖੋਹ ਲੈਂਦੇ ਨੇ ਕਿਉਂਕਿ ਇੱਕ ਖੰਡ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬਹੁਤ ਵੱਡੀ ਗੱਲ ਹੈ ਕਿਉਂਕਿ ਇਸ ਮਹਿੰਗਾਈ ਦੇ ਯੁੱਗ ਵਿੱਚ ਬੱਚੇ ਪਾਲਣੇ ਹੀ ਬੜੀ ਵੱਡੀ ਗੱਲ ਹੈ ਇਹ ਰੋਲਾ ਲਾ ਕੇ ਮਹਿਜ 15000 ਰੁਪਿਆ ਮਹੀਨੇ ਦਾ ਬਿੱਲ ਦਾ ਹੋਵੇਗਾ ਇਹਨਾਂ ਨੂੰ ਉਹਦੇ ਨਾਲ ਬੱਚੇ ਪਾਲਣੇ ਬੜੇ ਔਖੇ ਨੇ ਤੇ ਇੱਕ ਮੋਟਰਸਾਈਕਲ ਲੈਣਾ ਬੜਾ ਔਖਾ ਸੀ ਪਤਾ ਨਹੀਂ ਕਿੰਨੀਆਂ ਮੈਂ ਸਮਝ ਨਾ ਮਿਹਨਤ ਕਰਕੇ ਕਿੰਨੀਆਂ ਡਿਊਟੀਆਂ ਖੰਡ ਪਾਠੀ ਪਾਠ ਦੀਆਂ ਲਾਈਆਂ ਹੋਣਗੀਆਂ ਕਿੰਨਾ ਭਾਈ ਨਿਰੰਦਰ ਸਿੰਘ ਵਰਗਿਆਂ ਨੇ ਸਟਰਗਲ ਕੀਤਾ ਹੋਵੇਗਾ ਫੇਰ ਜਾ ਕੇ ਮੋਟਰਸਾਈਕਲ ਲਿਆ ਹੋਵੇਗਾ ਔਰ ਅਸੀਂ ਜਦੋਂ ਨਿਊਜ਼ ਵੇਖੀ ਤੇ ਆਪਣੇ ਸਹਿਯੋਗੀਆਂ ਨੂੰ ਬੇਨਤੀ ਕੀਤੀ ਮੈਂ ਔਰ ਸਾਡੇ ਸਾਂਹ ਚੈਰੀਟੇਬਲ ਸੁਸਾਇਟੀ ਦੇ ਨਾਲ ਵੱਡਾ ਸਹਿਯੋਗ ਜੇ ਮੈਂ ਸਮਝਦਾ ਕਿ ਇਹ ਭਾਈ ਨਰਿੰਦਰ ਸਿੰਘ ਨੂੰ ਮੋਟਰਸਾਈਕਲ ਲੈਣ ਦੇ ਵਿੱਚ ਦਿੱਤਾ ਹੈ ਉਹ ਜੈਟ ਸਿੰਘ ٹرسٹ ਯੂਕੇ ਵੱਲੋਂ ਤੇ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਰਲ ਕੇ ਮੋਟਰਸਾਈਕਲ ਲੈ ਕੇ ਦਿੱਤਾ ਹੈ ਬੜਾ ਵੱਡਾ ਪ੍ਰਾਣਾ ਪ੍ਰਾਣਾ ਜੀ ਜਾ ਗਿਆ ਆਪ ਬਲਿਸ ਦੇਖਿਆ ਵੀ ਜਿੱਥੇ ਨੌਕਰੀ ਕਰਦੇ ਨੇ ਜਿੱਥੇ ਉਹ ਸੇਵਾ ਨਿਭਾਉਂਦੇ ਨੇ ਚੱਕਰ ਸੁ ਨਿਭਾਉਂਦੇ ਆ ਬੰਦੇ ਕਿਸੇ ਬੜਾ ਵੱਡੀ ਫਰਮ ਹੋ ਸਕਦਾ ਹੈ ਪੂਰਾ ਬਲਵਾਇਆ ਕਿ ਨਾ ਕੋਈ ਦੁੱਖ ਬਗਾਵੜੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ ਮੈਂਬਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਸਕੱਤਰ ਸਹਿਬਾਨਾਂ ਨੂੰ ਮੈਨੇਜਰਾਂ ਨੂੰ ਚਾਹੀਦਾ ਸੀਗਾ ਕਿ ਭਾਈ ਨਰਿੰਦਰ ਸਿੰਘ ਦਾ ਆ ਕੇ ਦੁੱਖ ਬਣਾਉਂਦੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਡੀ ਕੌਮ ਦੀ ਤਰਾਸਦੀ ਤਰਾਸਤੀ ਬਣ ਚੁੱਕੀ ਹੈ ਕਿਉਂਕਿ ਇਹ ਜਿਹੜੇ ਗੁਰੂ ਦੇ ਪ੍ਰਚਾਰਕ ਨੇ ਮੈਂ ਲੋਕਡਾਊਨ ਦੇ ਵਿੱਚ ਵੀ ਦੇਸ਼-ਵਦੇਸ਼ ਦੀਆਂ ਸਿੱਖ ਸੰਗਤਾਂ ਨੂੰ ਮਨਜੀਤ ਸਾਹਿਬ ਤੋਂ ਕਿਹਾ ਸੀ ਕਿ ਰੀੜ ਦੀ ਹੱਡੀ ਹੈ ਕੌਮ ਦੀ ਤੇ ਜੇ ਸ਼ਰੀਰ ਦੀ ਰੀੜ ਦੀ ਹੱਡੀ ਕਮਜ਼ੋਰ ਹੋ ਗਈ ਤਾਂ ਸ਼ਰੀਰ ਨਕਾਰਾ ਹੋ ਜਾਂਦੇ ਨੇ ਸੋ ਇਹ ਗੁਰੂ ਕੇ ਪ੍ਰਚਾਰਕ ਨੇ ਜਿਹੜੇ ਰਾਤ ਵੇਖਦੇ ਨੇ ਦਿਨ ਵੇਖਦੇ ਨੇ ਔਰ ਗੁਰੂ ਦੀ ਬਾਣੀ ਸੁਣਾ ਕੇ ਇੱਕ ਤਾਂ ਹੁੰਦਾ ਹੈ ਕਿ ਬੰਦੇ ਦਾ ਹੋਰ ਕੋਈ ਕਮਾਈ ਦਾ ਜ਼ਰੀਆ ਹੁੰਦਾ ਹੈ ਪਰ ਸਾਡੇ ਪਾਠੀ ਕਥਾਵਾਚਕ ਰਾਗੀ ਢਾਡੀ ਕਵੀਸ਼ਰ ਸਾਡਾ ਮਹਾਰਾਜ ਨੇ ਸਿਸਟਮ ਹੀ ਐਸਾ ਬਣਾ ਦਿੱਤਾ ਹੈ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਸਾਡੇ ਘਰ ਰੋਟੀ ਪੱਕਣੀ ਹੈ ਇਹ ਸਾਡੇ ਤੇ ਗੁਰੂ ਸਾਹਿਬ ਨੇ ਪਰਪਕਾਰ ਕੀਤਾ ਹੈ ਕਿ ਸਾਨੂੰ ਮਹਾਰਾਜ ਜੀ ਨੇ ਕਰੋੜਾਂ ਦੇ ਵਿੱਚੋਂ ਚੁਣ ਕੇ ਸਾਨੂੰ ਸਤਿਗੁਰਾਂ ਨੇ ਐਸਾ ਸਿਸਟਮ ਸਾਡਾ ਬਣਾਇਆ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਤਾਂ ਸਾਡੇ ਘਰ ਰੋਟੀ ਪੱਕਣੀ ਹੈ ਨਹੀਂ ਤਾਂ ਬਾਣੀ ਪੜਨ ਦੇ ਤਾਂ ਤੁਹਾਨੂੰ ਪਤਾ ਹੀ ਹੈ ਇਹ ਕਿੱਥੇ ਪੜੀ ਜਾਂਦੀ ਹੈ ਅੱਜ ਕੱਲ ਦੇ ਸਮੇਂ ਦੇ ਵਿੱਚ। ਠੀਕ ਹੈ। ਬਾਬਾ ਜੀ ਨੇ ਮੋਟਰਸਾਈਕਲ ਦਿੱਤਾ ਤੁਸੇ। ਹਾਂਜੀ। ਕਿੰਨਿਆਂ ਦੇ ਬਾਬਾ ਜੀ ਨੂੰ ਵਧੀਆ ਲੱਗਿਆ ਕਿਉਂਕਿ ਮੋਟਰਸਾਈਕਲ ਤੋਂ ਬਿਨਾ ਇਹ ਤਾਂ ਬਾਬਾ ਜੀ ਦੱਸ ਸਕਦੇ ਨੇ ਕਿ ਸਾਨੂੰ ਤਾਂ ਖੁਸ਼ੀ ਹੋਈ ਹੈ ਜੀ। ਸਾਨੂੰ ਤਾਂ ਮਤਲਬ ਖੁਸ਼ੀ ਮਿਲੀ ਹੈ ਕਿ ਅਸੀਂ ਸਾਨੂੰ ਸੇਵਾ ਕਰਨ ਦਾ ਗੁਰੂ ਰਾਮਦਾਸ ਜੀ ਦੇ ਦਰ ਦੇ ਅਖੰਡ ਪਾਠੀ ਸਿੰਘ ਜਿਹੜੇ ਦਿਨ ਰਾਤ ਗੁਰੂ ਮਹਾਰਾਜ ਦੀ ਜਦੋਂ ਵੀ ਜਾਂਦੇ ਨੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਉਦੋਂ ਮਹਾਰਾਜ ਨੂੰ ਨਮਸਕਾਰ ਕਰਦੇ ਨੇ। ਔਰ ਕਈ ਸਦੀਆਂ ਬੀਤ ਜਾਂਦੀਆਂ ਨੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੀ ਹੁੰਦੇ ਉਹ ਦਰਬਾਰਾ ਵੱਡਾ ਹੈ ਮੈਂ ਸਮਝਦਾ ਹਾਂ ਕਿ ਜੇ ਇਹ ਖੰਡ ਪਾਠੀ ਸਿੰਘ ਦੀ ਗੁਰੂ ਰਾਮਦਾਸ ਜੀ ਦੇ ਦਰ ਤੇ ਡਿਊਟੀ ਕਰਦੇ ਸਨ ਤੇ ਇਹ ਸਾਰੀ ਬਖਸ਼ਿਸ਼ ਗੁਰੂ ਰਾਮਦਾਸ ਪਾਤਸ਼ਾਹ ਦੀ ਵਰਤੀ ਹੈ ਇਹ ਜਿਹੜਾ ਜ਼ਰੀਆ ਬਣਿਆ ਹੈ ਨਹੀਂ ਤਾਂ ਹੋਰ ਵੀ ਬੜਿਆਂ ਦੇ ਮੋਟਰਸਾਈਕਲ ਖੋਏ ਜਾਂਦੇ ਨੇ ਕਿਤੇ ਪਾਠ ਸਿੰਘ ਵੱਲੋਂ ਕੋਈ ਆਪਾਂ ਪੱਲੇ ਆਪਾਂ ਸਾਈਕਲ ਜੇ ਬੜੀ ਮੁਸ਼ਕਲ ਨਾਲ ਆਪਾਂ ਮੋਟਰਸਾਈਕਲ ਲੇਤਾ ਜੀ ਨਾ ਮੈਂ ਜਦੋਂ ਮੇਰੀ ਗੱਲ ਹੋਈ ਨਾ ਜਦੋਂ ਮੋਬਾਈਲ ਤੇ ਭਾਈ ਨਰਿੰਦਰ ਸਿੰਘ ਨਾਲ ਫੋਨ ਤੇ ਗੱਲ ਹੋਈ ਤੇ ਉਸ ਦਿਨ ਮੈਨੂੰ ਇੱਕ ਨਾ ਆਤਮਾ ਨੂੰ ਬੜੀ ਛੱਟ ਵੱਜੀ ਝੰਡੋੜਿਆ ਗਿਆ ਮੇਰੀ ਹਿਰਦਾ ਚ ਝੋੜਿਆ ਗਿਆ ਜੇ ਜਦੋਂ ਭਾਈ ਨਰਿੰਦਰ ਸਿੰਘ ਨੇ ਕਿਹਾ ਕਿ ਬੱਚੇ ਕਹਿ ਰਹੇ ਸਨ ਕਿ ਪਾਪਾ ਜਦੋਂ ਤੁਸੀਂ ਆਓਗੇ ਨਾ ਡਿਊਟੀ ਤੋਂ ਅੱਜ ਵੱਲਾ ਸਾਹਿਬ ਮੱਥਾ ਟੇਕਣ ਜਾਵਾਂਗੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦਾ ਵੱਲਾ ਸਾਹਿਬ ਦਾ ਕੋਠਾ ਸਾਹਿਬ ਦਾ ਜੋੜਵੈਲਾ ਚੱਲ ਰਿਹਾ ਹੈ ਜਿੱਥੇ ਅੰਮ੍ਰਿਤਸਰ ਸਾਹਿਬ ਦਾ ਹਰ ਵਸੰਦਾ ਹਰ ਵਸਨੀਕ ਚਾਹੇ ਬੱਚਾ ਹੋਵੇ ਬਜ਼ੁਰਗ ਹੋਵੇ ਨੌਜਵਾਨ ਹੋਵੇ ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਰਹਿਣ ਵਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨਾਂ ਨੂੰ ਜ਼ਰੂਰ ਜਾਂਦਾ ਇਸ ਜੁੜ ਮੇਲੇ ਤੇ ਸੋ ਇਹ ਮੇਰੇ ਤੇ ਬੜਾ ਵੱਡਾ ਇੱਕ ਅਸਰ ਹੋਇਆ ਕਿ ਨਹੀਂ ਯਾਰ ਫਿਰ ਮੈਨੂੰ ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਯਾਰ ਐ ਸਾਡੀ ਕੌਮ ਦੇ ਪ੍ਰਚਾਰਕਾਂ ਦਾ ਹਾਲ ਹੋ ਚੁੱਕਾ ਹੈ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਦੋ ਦਿਨ ਤੋਂ ਡਿਊਟੀ ਜਾ ਰਿਹਾ ਹਾਂ ਤੇ ਫਿਰ ਮੈਂ ਆਪਣੇ ਗਰੁੱਪ ਦੇ ਵਿੱਚ ਪਾਇਆ ਜਿਸ ਦੇ ਵਿੱਚ ਸਾਂਹ ਚੈਰੀਟੇਬਲ ਸੁਸਾਇਟੀ ਤੇ ਜੈਤ ਸਿੰਘ ਟਰਸਟ ਯੂਕੇ ਵੱਲੋਂ ਜਿਹੜੇ ਦਿਨ ਰਾਤ ਦਸਾਂ ਨੁਮਨ ਦੀ ਕਿਰਤ ਕਰਦੇ ਨੇ ਦੇਸ਼ ਵਿਦੇਸ਼ ਵਿੱਚ ਸਿੱਖ ਸਿੱਖ ਸੰਗਤਾਂ ਦੇ ਸਹਯੋਗ ਸਦਕਾ ਅਸੀਂ ਅੱਜ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਜੀ ਨੂੰ ਲੈ ਕੇ ਦੇ ਰਹੇ ਹਾਂ ਔਰ ਵੱਡੀ ਗੱਲ ਹੈ ਕਿ ਖੋਣ ਵਾਲਿਆਂ ਦੇ ਦੋ ਹੱਥ ਨੇ ਇਹ ਦੇਣ ਵਾਲੇ ਦੇ ਪਤਾ ਨਹੀਂ ਕਿੰਨੇ ਹੱਥ ਨੇ ਖੋਣ ਵਾਲਿਆਂ ਦੇ ਤੇ ਦੋ ਹੱਥ ਨੇ ਨਾ ਪਰ ਦੇਣ ਵਾਹਿਗੁਰੂ ਪ੍ਰਮਾਤਮਾ ਦੇਣ ਵਾਲਾ ਹੈ ਉਹਦੇ ਬੜੇ ਹੱਥ ਨੇ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਹੈ ਜੀ ਧੰਨਵਾਦ ਜੀ ਹੈ 파ਠੀ ਸਿੰਘਾ ਨੂੰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕਿਉਂਕਿ ਤੁਸੀਂ ਇੱਕ ਬਹੁਤ ਸੋਸ਼ਲ ਮੀਡੀਆ ਇੱਕ ਜ਼ਰੀਆ ਹੈ ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਦੋਂ ਭਾਈ ਨਰਿੰਦਰ ਸਿੰਘ ਦਾ ਮੋਟਰਸਾਈਕਲ ਦੀ ਖੋਹ ਹੋਈ ਤੁਸੀਂ ਉਸੇ ਸਮੇਂ ਆਪਣੇ ਕਮਾਂਕਾਰਾਂ ਨੂੰ ਸੰਕੋਚ ਕੇ ਭਾਈ ਨਰਿੰਦਰ ਸਿੰਘ ਦਾ ਦੁੱਖ ਬਣਾਉਣ ਪਹੁੰਚੇ ਔਰ ਤੁਹਾਡੇ ਰਾਈ ਆਵਾਜ਼ ਸਾਡੇ ਤੱਕ ਪਹੁੰਚੀ ਹੈ ਨਹੀਂ ਤਾਂ ਪਤਾ ਨਹੀਂ ਸੀ ਲੱਗਣਾ ਔਰ ਮੈਂ ਗੁਰੂ ਕੇ ਵਜ਼ੀਰਾ ਨੂੰ ਖੰਡ ਪਾਠੀ ਸਿੰਘਾਂ ਨੂੰ ਜਿਹੜੇ ਰਾਤ ਬਰਾਤੇ ਗੁਰੂ ਰਾਮਦਾਸ ਜੀ ਦੇ ਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਜਾਂ ਗਲੀਆਂ ਮਹੱਲਿਆਂ ਦੇ ਵਿੱਚ ਖੰਡ ਪਾਠ ਦੀ ਡਿਊਟੀ ਲਾਉਣ ਜਾਂਦੇ ਨੇ ਪਾਠੀ ਸਿੰਘ ਜਿਆਦਾਤਰ ਅਸੀਂ ਰਾਤ ਨੂੰ ਹੀ ਜਾਂਦੇ ਆ ਮੈਂ ਸਾਰਿਆਂ ਨੂੰ ਇੱਕ ਤੁਹਾਡੇ ਰਾਈ ਅਪੀਲ ਕਰਨੀ ਚਾਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀ ਦਾ ਸਿਧਾਂਤ ਹੈ ਕਿ ਇਹ ਜਿਹੜੇ ਸ਼ਾਸਤਰ ਨੇ ਇਹ ਪੀਰ ਨੇ ਸਾਡੇ ਹਾਲਾਂਕਿ ਇਹ ਜੇ ਬੜਾ ਸੋਸ਼ਲ ਮੀਡੀਆ ਤੇ ਪ੍ਰਚਾਰਕਾਂ ਵੱਲੋਂ ਰੌਲਾ ਪਾਇਆ ਜਾਂਦਾ ਕਿ ਸ਼ਾਸਤਰ ਪੀਰ ਨਹੀਂ ਨਹੀਂ ਸ਼ਾਸਤਰ ਹੀ ਪੀਰ ਨੇ ਅਸੀਂ ਪਿੱਛੇ ਜੇ ਵੀ ਇੱਕ ਬੜਾ ਵੱਡਾ ਵੇਖਿਆ ਸੀਗਾ ਕਿ ਖੰਡ ਰਾਗੀ ਸਿੰਘਾਂ ਦੇ ਕੋਲੋਂ ਖੋਹ ਹੋ ਗਈ ਬੱਚੇ ਲੈ ਕੇ ਜਾ ਰਹੇ ਸੀ ਉਹ ਮੈਂ ਕਹਿੰਦਾ ਅਸੀਂ ਗੁਰੂ ਗੋਬਿੰਦ ਸਿੰਘ ਦੇ ਸੇਖਾਂ 6 6 ਇੰਚ ਦੀਆਂ ਅਸੀਂ ਕਿਰਪਾਨਾਂ ਪਾਈਆਂ ਨੇ 9 9 ਇੰਚ ਦੀਆਂ ਤੇ ਮੈਂ ਕਹਿੰਦਾ 9 ਇੰਚ ਦੀ ਵੀ ਕਿਰਪਾਨ ਹੋਵੇ ਤੇ ਤਾਂ ਵੀ ਸ੍ਰੀ ਸਾਹਿਬ ਕੱਢ ਲੀਏ ਤੇ ਅਗਲਾ ਦਰਕ ਜਾਂਦਾ ਹੈ। ਘਟੋ ਘਟ 2.5 ਫੁੱਟ ਦੀ ਸ੍ਰੀ ਸਾਹਿਬ ਹਰ ਗੁਰੂ ਦੇ ਪ੍ਰਚਾਰਕ ਖੰਡ ਪਾਠੀ ਸਿੰਘ ਦੇ ਗਾਤਰੇ ਹੋਣੀ ਚਾਹੀਦੀ ਹੈ ਜਦੋਂ ਰਾਤ ਬਰਾਤੇ ਜਾਂਦਾ ਹੈ। ਵਿਧੀ ਚੰਦੀਆਂ ਦੀ ਵਧੀਆ ਸ੍ਰੀ ਸਾਹਿਬ ਗੋਲੀਆਂ ਜਾਂ ਕੋਈ ਵੀ ਸਰੋਈ ਇਹ ਸ਼ਸਤਰ ਬਣਾ ਕੇ ਆਪਣੇ ਘਾਤਰੇ ਰੱਖੋ 2.5 ਹਜ਼ਾਰ ਦੀ ਵਧੀਆ ਸ੍ਰੀ ਸਾਹਿਬ ਸਾਨੂੰ ਪ੍ਰਾਪਤ ਹੋ ਜਾਂਦੀ ਹੈ ਜੇ ਕਿਸੇ ਕੋਲੋਂ ਨਹੀਂ ਪਹੁੰਚ ਹੈਗੀ ਖੰਡ ਪਾਠੀ ਸਿੰਘ ਦੇ ਕੋਲੋਂ ਪ੍ਰਚਾਰਕ ਦੇ ਕੋਲੋਂ ਜਿਹੜਾ ਰਾਤ ਬਰਾਤ ਤੇ ਡਿਊਟੀਆਂ ਤੇ ਜਾਂਦਾ ਹੈ ਉਹ ਸਾਡੇ ਨਾਲ ਸੰਪਰਕ ਕਰੇ ਮੈਂ ਬੇਨਤੀ ਕਰਦਾ ਹਰ ਵਾਰੀ ਮੈਂ ਬੇਨਤੀ ਕਰਦਾ ਕਿ ਕਿਸੇ ਪਾਠੀ ਸਿੰਘ ਨੂੰ ਵੀ ਕੋਈ ਪ੍ਰੋਬਲਮ ਹੈ ਰਾਗੀ ਸਿੰਘ ਨੂੰ ਗਰੰਥੀ ਸਿੰਘ ਨੂੰ ਕਿਉਂਕਿ ਆਪ ਜੀ ਨੂੰ ਪਤਾ ਹੈ ਕਿ ਅਸੀਂ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਸੇਵਾ ਪਾਠੀ ਸਿੰਘਾਂ ਦੀ ਕਰਦੇ ਆ ਰਹੇ ਹਾਂ ਲਗਭਗ 32 33 ਖੰਡ ਪਾਠੀ ਸਿੰਘਾਂ ਦੇ ਘਰ ਬਣੇ ਨੇ ਇਲਾਜ ਹੋਏ ਨੇ ਧੀਆ ਦੇ ਵਿਆਹ ਹੋਏ ਨੇ ਸੋ ਅੱਜ ਵੀ ਅਸੀਂ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਜਿੱਥੋਂ ਸਾਨੂੰ ਕੋ ਪਤਾ ਲੱਗਦਾ ਕਿ ਗੁਰੂ ਕਾ ਵਜ਼ੀਰ ਕੋਈ مصیبت ਦੇ ਵਿੱਚ ਐ ਧੀ ਦਾ ਵਿਆਹ ਹੋਣ ਵਾਲਾ ਐ ਅਸੀਂ ਪਹੁੰਚ ਜਾਨਨੇ ਆ ਕੋਈ ਕੋਈ ਵੀ ਖੰਡ ਪਾਠੀ ਰਾਗੀ ਗ੍ਰੰਥੀ ਸਿੰਘ ਐ ਜਿਹੜਾ ਗੁਰਬਤ ਦੀ ਜ਼ਿੰਦਗੀ ਜੀ ਰਿਹਾ ਲੋੜਵੰਦ ਐ ਉਹ ਸਾਡੇ ਨਾਲ ਸੰਪਰਕ ਕਰੇ ਤੇ ਅਸੀਂ ਆਪ ਭਾਵੇਂ ਮਦਦ ਭਾਵੇਂ ਨਹੀਂ ਕਰ ਸਕਦੇ ਹੋਵਾਂਗੇ ਪਰ ਉਹਨਾਂ ਦੀ ਆਵਾਜ਼ ਜ਼ਰੂਰ ਬਣਾਵਾਂਗੇ ਦੁਨੀਆ ਤੱਕ ਦਾਨੀ ਸੱਜਣਾ ਤੱਕ ਆਵਾਜ਼ ਜ਼ਰੂਰ ਪਹੁੰਚਾਵਾਂਗੇ ਫਿਰ ਬੇਨਤੀ ਕਰਾਂ ਕਿ ਰਹਿਤ ਨਾਮਿਆਂ ਦਾ ਬਚਨ ਹੈ ਆਪ ਸਿੰਘ ਜੋ ਰਾਜਾ ਹੋਈ ਨਿਰਦਨ ਸਿੰਘਨ ਪਾਲੇ ਸੋਈ ਨਿਰਦਨ ਸਿੰਘਾਂ ਦੀ ਗੱਲ ਕੀਤੀ ਹੈ ਭਈਆਂ ਦੀ ਗੱਲ ਨਹੀਂ ਕੀਤੀ ਭਈਆਂ ਦੀ ਤਮਾਕੂ ਖਾਣ ਵਾਲਿਆਂ ਨੂੰ ਅਸੀਂ ਲੰਗਰ ਖਵਾਈ ਜਾਈਏ ਜਿੰਨਾ ਮਰਜੀ ਸਿੰਘਾਂ ਦੀ ਗੱਲ ਕੀਤੀ ਸਿੰਘਾਂ ਦੀ ਆਪ ਸਿੰਘ ਜੋ ਇਹ ਮੇਰੇ ਬਚਨ ਨਹੀਂ ਇਹ ਰਹਿਤ ਨਾਮਿਆਂ ਦੇ ਬਚਨ ਨੇ ਕਿ ਆਪ ਸਿੰਘ ਜੋ ਰਾਜਾ ਹੋਈ ਨਿਰਦਨ ਸਿੰਘਨ ਪਾਲੇ ਸੋਈ ਕਿਉਂ ਨਿਰਦਨ ਜਿਹੜੇ ਸਿੰਘ ਨੇ ਉਹਨਾਂ ਦੀ ਸੇਵਾ ਕਰਨ ਸੋ ਅਸੀਂ ਫਿਰ ਬੇਨਤੀ ਕਰਦੇ ਆ ਕਿ ਕੋਈ ਵੀ ਪਾਠੀ ਗ੍ਰੰਥੀ ਸਿੰਘ ਕੌਮ ਨੂੰ ਚਾਹੀਦਾ ਹੈ ਕਿ ਆਪਣੇ ਵਜ਼ੀਰਾ ਗੁਰੂ ਕੇ ਖੰਡ ਪਾਠੀਾਂ ਦਾ ਖਿਆਲ ਰੱਖੋ ਯਾਰ ਇਹ ਸਾਡੇ ਕੌਮ ਦੀ ਰੀੜ ਦੀ ਹੱਡੀ ਨੇ ਪ੍ਰਚਾਰਕ ਅਗਰ ਕੋਈ ਖੰਡ ਪਾਠੀ ਸਿੰਘ ਤੁਹਾਡੇ ਮਾਦੇਮ ਰਾਈ ਮੈਂ ਬੇਨਤੀ ਕਰਨੀ ਚਾਹੁੰਨਾ ਕਿ ਲੋੜਵੰਦ ਹੋਵੇ ਤੋ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੇ ਘਰ ਤੱਕ ਜਰੂਰ ਪਹੁੰਚ ਕਰਾਂਗੇ ਅਸੀਂ ਹਰ ਵਾਰ ਆਪਣਾ ਨੰਬਰ ਵੀਡੀਓ 'ਚ ਇਸ ਕਰਕੇ ਦਿੰਨੇ ਆ ਕਿ ਕੋਈ ਲੋੜਵੰਦ ਵਿਚਾਰਾ ਘਰ ਵਿੱਚ ਬੈਠਾ ਨਾ ਰਹਿ ਜਾਵੇ ਸਾਡੇ ਨੰਬਰ ਤੇ ਸਾਡੀ ਸੰਸਥਾ ਦਾ ਨੰਬਰ ਹੈ 78377485987837748598 ਤੇ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੀ ਆਵਾਜ਼ ਬਣ ਕੇ ਦਾਨੀ ਸੱਜਣਾ ਤੱਕ ਉਹਨਾਂ ਦੀ ਆਵਾਜ਼ ਜਰੂਰ ਪਹੁੰਚਾਵਾਂਗੇ ਤੁਹਾਡਾ ਸੋਸ਼ਲ ਮੀਡੀਆ ਵਾਲੇ ਮੇਰੇ ਵੀਰਾਂ ਦਾ ਚੈਨਲਾਂ ਵਾਲਿਆਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿਦਲੋ ਧੰਨਵਾਦ ਕਰਦਾ ਆਪਣੀ ਸੰਸਥਾ ਵੱਲੋਂ ਕਿ ਤੁਹਾਡੇ ਰਾਈ ਆਵਾਜ਼ ਭਾਈ ਨਰਿੰਦਰ ਸਿੰਘ ਦੀ ਜਾਂ ਹੋਰ ਲੋੜਵੰਦਾਂ ਦੀ ਗੁਰੂ ਕੇ ਵਜ਼ੀਰਾਂ ਦੀ ਧੀਆਂ ਦੀਆਂ ਆਵਾਜ਼ਾਂ ਤੁਹਾਡੀਆਂ ਦਾਨੀ ਸੱਜਣਾ ਤੱਕ ਪਹੁੰਚਦੀਆਂ ਜੀ